एक ओंकार सतगुरु प्रसाद कब्यो बाती हमरी करो हाथ दैर छा पूर्ण चित की छा तब चरणन मन रहे हमारा ਨਾ ਜਾਣ ਕਰੋ ਪ੍ਰਤਪਾਰ हमरे दुष्ट सबे तुम कहो आप हाथ दे मोहे बचाओ सुखी बसे मरो परवारा ਸੇਵਕ ਸਿੱਖ ਸਭੇ ਕਰਤਾ ਰਾ ਮੋਹ ਅਛਾ ਨਿਜ ਕਰਦੈ ਕਰਿਐ ਸਭ ਬਿਰੰ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਸੋਰ ਭਜਨ ਕੀ ਰਹੇ ਪਿਆਸਾ ਤੁਮੇ ਛਾਣ ਕੋਈ ਵਰਨਾ ਧਿਆਉ ਜੋ ਵਰ ਚਾਹੂੰ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿਆ चुन चुन सत्र हमारे मारिए आप हाथ मुझे उबरिए मरण काल का त्रास निवरिए जो सदा हमारे पछा श्रीअस्तुजू करिय करियो रछा अच्छा। राख ले हो मुहेरा राखन हारे साहेब संत सहाय प्यारे ਦੀਨਵੰਦ ਦੁਸ਼ਟਨ ਕਹੰਤਾ ਤੁਮਹੋ ਪੂਰੀ ਚਤਰ ਦਸਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰਬਸਨ ਪ੍ਰਕਾ사 ਸਕਲ ਕਾਲ ਕਾ ਕੀਆ ਤਮਾਸ ਜਵਨ ਕਾਲ ਜੋਗੀ ਸਿਵ ਕੀਓ ਬੇਦਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਗਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਨ ਉਪਜਾਇਓ ਆਦ ਅੰਤ ਇੱਕ ਐਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਵਕਨ ਕੋ ਸਿਵਗੁ ਸੁਖ ਦਿਓ ਸਦਰਨ ਕੋ ਪਲਮੁ ਪਦ ਕੀਓ ਕਟ ਕਟ ਕੇ ਅੰਤਰ ਕੀ ਜਾਨਤ भले बुरे के पीर पछान कीटी ते कुंचर स्थूला सब पर कृपा दृष्ट कर फूला संतन दुख पाए ते दुखी सुख पाए साधन के सुखी एक, एक की पीर पछाने ਕਟ ਕਟ ਕੇ ਪਟ ਪਟ ਕੀ ਜਾਨੈ ਜਬ ਉਦ ਕਰਖ ਕਰਾ ਕਰਤਾ ਰਾ ਪ੍ਰਜਾ ਤਰਤ ਤਬ ਦੇ ਅਪਰਾ ਜਬ ਆ ਕਰਖ ਕਰਤ ਹੋ ਕਬ ਹੂੰ তুম ਮੈਂ ਮਿਲਤ ਦੇ ਤਰ ਸਭ ਜੇਤੇ ਬਦਨ ਸਿਸ਼ਟ ਸਭ ਤਾਰੇ ਆਪ ਆਪਣੀ ਬੂਜ ਉਚਰੇ ਤੁਮ ਸਭ ਹੀ ਤੇ ਰਹਤ ਨਿਰਾਲੰ ਜਾਣਤ ਵੇਦ ਭੇਦ ਅਰਨੰ ਨਿਰੰਕਾਰ ਨਿਰਬਿਕਾਰ ਨਿਰਲੰਭ ਆਦ ਅਨੀ ਲਿਆਨਾ ਆਦ ਅਸੰਭ ਤਾਕਾ ਮੂੜਿ ਉਚਾਰਤ ਭੇਦਾ ਜਕ ਭੇਵ ਨਾ ਪਾਵਤ ਬੇਦਾ ਤਾਕੋ ਕਰ ਪਹਨ ਅਨੁਮਾਨਤ ਮਹਾ ਮੂੜ ਕਛ ਪੇ ਨ ਜਾਣਤ ਮਹਾਦੇਵ ਕੋ ਕਹਿ ਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨੈ ਤੇਵ ਆਪ ਆਪਣੀ ਬੁੱਧ ਹੈ ਜੀਤੀ ਬਰਨਤ ਪਿੰਨ ਪਿੰਨ ਤੋਹ ਤੇ ਤੀ tumra lakha na jaye pasara kah bid saja pratham sansara ek rup anup sarupa rang payo rab kahe bhuppa ਅੰਡਜ ਚਿਰਜ ਸੇਤਜ ਕੀਨੀ ਉਤਪੁਜ ਖਾਨ ਬਹੁਰ ਰਚਦੀਨੀ ਕਹੂੰ ਫੂ ਰਜਾ ਹੈ ਬਿਠਾ ਕਹੂੰ ਸਿਮੰਟ ਧਯੋ ਸੰਕਰੇ ਕਹਿਠਾ ਸਗਰੀ ਸ੍ਰੇਸ਼ਟ ਦਿਖਾਏ ਅਤੰਬਵ ਆਦ ਜੁਗਾ ਅਤ ਸਰੂਪ ਸਵੈੰਭਵ ਅਬ ਰਖਾ ਮੇਰੀ ਤੁਮ ਕਰੋ ਸਿੱਖ ਬਾਰੇ ਸਿੱਖ ਸੰਗਰੋ ਦੁਸਤ ਜਤੇ ਉਠ ਬਤੇ ਉਤ ਪਤਾ ਸਕਲ ਮਲੇਸ਼ ਕਰੋ ਰਣਕਾਤਾ ਜੇ ਅਸ ਤੁਜ ਤਵ ਸਰਨੀ ਪਰੈ ਤਿਨ ਕੈ ਦੁਸਤ ਦੁਖਤ ਹੈ ਮਰੇ ਪੁਰਖ ਜਵਨ ਪਗ ਪਰੈ ਤੇ ਹਾਰੇ ਤਿਨ ਕੈ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤਿਆ ਹੈ ਤਾਕੇ ਕੋ ਲਕਟ ਨਹੀਂ ਆਹੈ ਰੱਛਾ ਹੋਏ ਤਹੇ ਸਬ ਕਾਲਾ ਦੁਸ਼ਟ ਅਰੇਸਟਰ ਟਰੇ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰੇ ਹੋ ਤਾਕੇ ਤਾਪ ਤਨ ਕਮੋਹਰੇ ਹੋ ਰਿੱਧ ਸਿੱਧ ਕਰਮੋ ਸਭ ਹੋਏ ਦੁਸ਼ਟ ਛਾਛੈ ਸਕੈ ਨ ਕੋਈ ਇੱਕ ਵਾਰ ਜਿੰ ਤੁ ਮੈਂ ਸੰਵਾਰਾ ਕਾਲ ਫਾਸਤੇ ਜਿਨ ਨਰ ਨਾਮ ਤੇ ਹਾਰੋ ਕਹਾ ਦਰਦ ਦੁਸਤ ਦੁਖ ਤੇ ਰਹਾ ਖੜਗ ਕੇ ਮੈਂ ਸਰਨ ਤੇ ਹਾਰੀ ਆਪ ਹਾਥ ਦੇ ਲੈ ਹੋ ਬਾਰੀ ਸਰਬ ਠੋਰ ਮੋਹ ਸਹਾਈ दुष्ट दुख तली हो बचाई कृपा करी हम पर जग माता ग्रंथ कर पूरन शुभ राता किल बिक सकल देह को हरता दुष्ट दुखियों को छे करता ਸਰੀਅਸ ਤੁਜ ਜਬ ਪੈ ਦੇਵਾਲਾ ਪੂਰਨ ਕਰ ਗ੍ਰੰਥ ਤਤਕਾਲ ਮਨ ਬਾਂਛਤ ਫਲ ਪਾਵੈ ਸੋਈ ਦੁਖ ਨ ਤਸੈ ਬਿਆਪਤ ਕੋਈ ਅੜਿਲ ਸੁਨੇ ਗੁੰਗਜੋ ਯਾਹੇ ਸੁਰਸਨਾ ਪਾਵੇ ਸੁਨੇ ਮੂੜ ਚਿਤ ਲਾਏ ਚਤਰਤਾ ਆਵੇ ਦੁਖ ਦਰਦ ਭੋ ਨਿਕਟ ਨਾ ਤੈ ਨਰ ਕਹਿ ਰਹੇ ਹੋ ਜੋ ਜਕੀ ਇੱਕ ਵਾਰ ਚੋਪਈ ਕੋਕ ਹੈ ਚੋਪਈ ਸੰਵਤ 17 ਸਹਿਸਪਣਿ ਚੈ ਸਹਸਮੁਨਤੀਨ ਕਹਿਜੈ ਭਾਦਰਵ ਸੁਦੀ ਅਸ਼ਟਮੀ ਰਵੀਵਾਰਾ ਤੀਰਸਤ ਦਰਵ ਗ੍ਰੰਥ ਸੁਧਾਰਾ ਸਵੈਆ ਪਾਇ ਗਏ ਜਬ ਤੇ ਤੁਮਰੇ ਤਬ ਤੇ ਕਉ ਆਖ ਤਰੇ ਨਹੀਂ ਆਨਿਉ RAM ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨਾ ਮੰਨਿਉ ਸਿਮਰਤ ਸਾਸਤਰ ਵੇਦ ਸਭੇ ਬਹੁ ਭੇਦ ਕਹੈ ਹਮ ਇਕ ਨਾ ਜਾਣਿਓ ਸ੍ਰੀ ਹਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਯੋ ਸਭ ਤੋ ਹੈ ਬਖਾਨਿਓ ਦੁਹਰਾ ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ ਵਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ ਵਾਹੇ ਗਹੇ ਕੀ ਲਾਜ ਅਸ ਬਿੰਦ ਦਾਸ ਤੁਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ